ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ। ਆਹ ਇੱਕ ਆਪਣੇ ਭਰਾ ਨੇ ਟਰੈਕਟਰ ਵੇਚਣਾ ਐਸਕੋਰਟ, ਐਸਕੋਰਟ ਦੇ ਸ਼ੌਕੀਨਾਂ ਵਾਸਤੇ। ਜੋ ਵੀ ਭਰਾ ਲੈਣਾ ਚਾਹੁੰਦਾ, ਦੋ ਸਿਲੰਡਰ 325, 98 ਮਾਡਲ, 1998 ਦੇ ਲਾਸਟ 'ਚ ਆਇਆ ਹੋਇਆ। ਕੰਡੀਸ਼ਨ ਤੁਹਾਡੇ ਸਾਹਮਣੇ ਆ ਵੀਡੀਓ ਦੇ ਵਿੱਚ। ਤੇ ਇਹਨਾਂ ਵੀਰਾਂ ਦਾ ਏਰੀਆ ਹੈਗਾ ਸਰਸਾ ਰਾਣੀਆਂ, ਜੋ ਰਾਣੀਆਂ ਦੇ ਕੋਲੇ ਪਿੰਡ ਆ। ਕੰਟੈਕਟ ਨੰਬਰ ਹੈਗਾ 9813810146, ਸਕਰੀਨ ਦੇ ਉੱਪਰ ਵੀ ਚੱਲ ਰਿਹਾ, ਦੇਖ ਸਕਦੇ ਹੋ ਤੁਸੀਂ। ਤਾਂ ਇਹਨਾਂ ਵੀਰਾਂ ਨਾਲ ਕੰਟੈਕਟ ਕਰ ਸਕਦੇ ਹੋ। ਰੇਟ ਡਿਮਾਂਡ ਆ ਭਰਾ ਦੀ 1 ਲੱਖ ਰੁਪਏ ਮੰਗਿਆ ਪੂਰਾ, ਤੇ ਬਾਕੀ ਫੋਨ ਕਰਕੇ ਹੋਰ ਡਿਟੇਲ ਤੁਸੀਂ ਇਸ ਵੀਰ ਤੋਂ ਲੈ ਸਕਦੇ ਹੋ। ਤੇ ਟਰੈਕਟਰ ਕਿਸੇ ਨੂੰ ਚਾਹੀਦਾ ਹੋਵੇ, ਇਹ ਸਰਸੇ ਏਰੀਏ ਦੇ ਵਿੱਚ ਖੜ੍ਹਾ ਗਾ ਤੇ ਖਰੀਦ ਸਕਦੇ ਹੋ। ਦੋ ਸਿਲੰਡਰ ਟਰੈਕਟਰ ਐਸਕੋਰਟ 325। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।